ਸੋ ਇਸ ਕਰਕੇ ਜਿਹੜਾ ਇਹ ਕੁਝ ਹੁੰਦਾ ਹੈ, ਇਹ ਕੋਈ ਸੋਚ ਸਮਝ ਕੇ ਹੁੰਦਾ ਹੈ। ਬਾਕੀ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਕਿ ਜਿਸ ਸ਼੍ਰੋਮਣੀ ਕਮੇਟੀ ਦੀ ਮੌਜੂਦਾ ਪ੍ਰਧਾਨ ਹੈ, ਮੇਰੇ ਕੋਲੇ ਉਹਦੀ ਵੀਡੀਓ ਹੈ। ਮੈਂ ਇਹ ਗੱਲ ਪਰਸੋਂ ਮੋਗੇ ਵੀ ਕਹੀ ਸੀ, ਕੁਛ ਨਵੇਂ ਵੀ ਹੈ। ਉਹ ਬੜਾ ਹੱਸ ਕੇ ਕਹਿੰਦੀ ਇੱਥੇ ਕਿ ਤੀਜੇ ਦਿਨ ਕੋਈ ਮਰਦਾ ਹੀ ਰਹਿੰਦਾ ਕਿਸਾਨ। ਕਹਿੰਦੇ ਕਿਸਾਨਾਂ ਦਾ ਸਰਕਾਰ ਦਾ ਧੰਨਵਾਦੀ ਹੋਣਾ ਚਾਹੀਦਾ ਬਈ 700 ਪੈਨਸ਼ਨ ਦੀ ਥਾਂ ਤੇ ਉਹਨਾਂ ਨੂੰ 2.5-3 ਲੱਖ ਰੁਪਇਆ ਮਿਲ ਜਾਂਦਾ। ਉਹਦਾ ਇਹ ਕਹਿੰਦੇ ਹੋਣਗੇ ਕਿ ਇਹ ਤਾਂ ਹੋਰ ਮਰ ਜਾਣ। ਇੱਕ ਕੰਗਣਾ ਰਣੌਤ ਸਾਡੀ ਜਿਹੜੀ ਇੱਕ ਬਿਰਧ ਮਾਈ ਹੈ, ਉਹ ਤੇ ਟਵੀਟ ਕਰ ਰਹੀ ਹੈ ਕਿ ਇਹ 100 ਰੁਪਏ ਦੀ ਖਰੀਦੀ ਹੋਈ ਹੈ ਤੇ ਬੀਬੀ ਕਿੰਨੇ ਦੀ ਖਰੀਦੀ ਹੋਈ ਹੈ? ਬਾਦਲ ਦੀ। ਉਹ ਕੰਗਣਾ ਰਣੌਤ ਦੀ ਹੈ, ਉਹ ਬਾਦਲ ਦੀ ਕੰਗਣਾ ਰਣੌਤ ਹੈ, ਜਿਹੜੀ ਕਿ ਇਹ ਕਹਿ ਰਹੀ ਹੈ ਕਿ ਕਿਸਾਨਾਂ ਦਾ ਧੰਨਵਾਦੀ ਹੋਣਾ ਚਾਹੀਦਾ ਕਿ ਜਿਹੜਾ ਹੈਗਾ ਵੀ ਉਹਨਾਂ ਨੂੰ 3-4 ਲੱਖ ਰੁਪਇਆ ਖੁਦਕੁਸ਼ੀ ਦਾ ਮਿਲ ਜਾਂਦਾ ਹੈ। ਦੁਰ ਫਿੱਟੇ ਹੋਏ ਇਹੋ ਜਿਹੀ ਸੋਚ ਦੇ। ਤੇ ਸਾਨੂੰ ਇਹਨਾਂ ਲੋਕਾਂ ਬਾਰੇ ਵੀ ਜਿਹੜਾ ਚਾਹੇ ਉਹ ਆਪਦੇ ਆਪ ਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਕਹਾਉਂਦੀ ਹੈ, ਪਰ ਸਾਨੂੰ ਉਹਨੂੰ ਹੀ ਸ਼ਰਮ ਉਹ ਤੇ ਆ ਰਹੀ ਹੈ ਜਿੰਨੀ ਕਿ ਸਾਨੂੰ ਕੰਗਣਾ ਰਣੌਤ ਦੀ ਟਵੀਟ ਤੇ ਆ ਰਹੀ ਸੀ। ਸਾਨੂੰ ਆਪਣੇ ਮੀਡੀਆ ਰਾਹੀਂ ਜੋ ਵੀ ਤੁਹਾਡੇ ਕੋਲ WhatsApp ਹੈ, ਉਹਦੇ ਰਾਹੀਂ ਇਸ ਦੀ ਆਲੋਚਨਾ ਕਰਨੀ ਚਾਹੀਦੀ ਹੈ। ਇੱਕ ਸਵਾਲ ਹੋਰ ਕਿ ਸਾਡੇ ਇੱਥੇ ਪੁਲਿਸ ਮੁਲਾਜ਼ਮ ਵੀ ਖੜੇ ਹੈਗੇ ਨੇ, ਅਸੀਂ ਵੀ ਮੁਲਾਜ਼ਮ ਹੈ।
ਹਾਂਜੀ, ਮਾੜਾ ਜਿਹਾ ਬੋਲ ਦਿਓ ਕਿ ਬਹਿ ਜਾਓ ਸਰ, ਬਹੁਤ ਲੋਕ ਖੜੇ ਆ।
ਹਾਂਜੀ ਹਾਂਜੀ, ਜਿਹੜੇ ਸਾਡੇ ਕਿਸਾਨ ਵੀਰ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਥਾਂ ਮਿਲਦਾ ਹੈ ਉਹ ਬਹਿ ਜਾਓ, ਠੀਕ ਹੈ ਨਾ। ਪਾਸੇ ਜੇ ਕੋਈ ਨਹੀਂ ਸਾਧਨ ਤਾਂ ਉਹ ਜਿਹੜਾ ਟਰਾਲੀਆਂ ਤੋਂ ਕੋਈ ਜਿਹੜਾ ਹੈਗਾ ਨਾਲ ਬੈਠਣ ਵਾਸਤੇ ਲੈ ਕੇ ਆਏ ਨੇ ਦਰੀ ਵਗੈਰਾ, ਉਹ ਵਿਛਾ ਕੇ ਬਹਿ ਜਾਣ। ਤੇ ਹਾਂ, ਮੈਂ ਗੱਲ ਕਰ ਰਿਹਾ ਸੀ ਕਿ ਜੇ ਆਪਣੇ ਘਰੇ ਚੋਰ ਆ ਜੇ, ਆਪਾਂ ਕੀ ਕਰਾਂਗੇ? ਪਹਿਲੀ ਗੱਲ ਡਾਂਗ ਸੋਟਾ ਚੱਕਾਂਗੇ, ਰੌਲਾ ਪਾਵਾਂਗੇ ਵੀ ਚੋਰ ਚੋਰ ਚੋਰ। ਜੇ ਨਾ ਪਤਾ ਲੱਗੇ, ਪੁਲਿਸ ਸਟੇਸ਼ਨ ਜਾ ਕੇ ਰੱਟ ਲਗਾਵਾਂਗੇ ਵੀ ਸਾਡੇ ਭਾਈ ਚੋਰ ਆ ਗਏ ਸੀ। ਜਾਂ ਜਿਵੇਂ ਪਿਛਲੇ 1992 ਦੇ ਵਿੱਚ ਕਾਲੇ ਕੱਛਿਆਂ ਵਾਲਿਆਂ ਦਾ ਰੌਲਾ ਪੈਂਦਾ ਹੁੰਦਾ ਸੀ, ਸਾਰਿਆਂ ਨੇ ਸੁਣਿਆ ਹੀ ਹੈਗਾ। ਸੋ ਉਸ ਤਰ੍ਹਾਂ ਇੱਕ ਚੋਰ ਉਹ ਪੁਲਿਸ ਮੁਲਾਜ਼ਮਾਂ ਦੇ ਜਾਂ ਤੁਹਾਡੇ ਘਰਾਂ ਦੇ ਵਿੱਚ ਆ ਰਿਹਾ ਹੈ। ਜੇ ਬਿਜਲੀ 2020 ਦਾ ਐਕਟ ਪਾਸ ਹੁੰਦਾ ਹੈ ਤਾਂ ਇੱਕ ਮੀਟਰ ਹੈ ਜਿਹਨੂੰ ਕੋਈ ਵੀ ਕਰੰਟ ਨਹੀਂਗਾ, ਕੋਈ ਵੀ ਸਪਲਾਈ ਨਹੀਂ, ਮੇਜ਼ ਤੇ ਰੱਖ ਦਿਓ, ਸਿੱਲਾਂ ਬਿਨਾਂ ਤਾਂ ਬੈਟਰੀ ਨਹੀਂ ਜਗਦੀ ਗੀ। ਆਪਣਾ ਮੋਬਾਈਲ ਤੇ ਬੈਟਰੀ ਮੁੱਕ ਜੇ ਤਾਂ ਆਪਾਂ ਕਹਿੰਦੇ ਮੋਬਾਈਲ ਦੀ ਯਾਰ ਬੈਟਰੀ ਮੁੱਕ ਗਈ ਹੈ, ਇਹਨੂੰ ਚਾਰਜ ਕਰ ਲਓ।
ਉਹ ਅਜਿਹਾ ਮੀਟਰ ਹੈ ਜਿਹੜਾ ਕਿ ਬਿਨਾਂ ਬਿਜਲੀ ਤੋਂ ਚੱਲੀ ਜਾਊ, ਤੁਹਾਡੇ ਭਾਵੇਂ ਕੋਈ ਜ਼ੀਰੋ ਦਾ ਬਲਬ ਵੀ ਨਹੀਂ ਜਗਦਾ, ਉਹਨੇ 3000 ਤੁਹਾਡੀ ਜੇਬ ਚੋਂ ਖਿੱਚ ਲੈਣਾ। ਉਹ ਮੀਟਰ ਲੱਗ ਰਿਹਾ ਹੈ। ਜੇ ਉਹਦੇ ਨਾਲ ਛੇੜਛਾੜ ਕਰੋਗੇ 50,000 ਦਾ ਜੁਰਮਾਨਾ ਹੈ। ਚੋਰ ਤਾਂ ਸਾਡੇ ਘਰੇ ਬੈਠਾ ਹੈਗਾ। ਸੋ ਚੋਰ ਇਸ ਤਰ੍ਹਾਂ ਸਾਡੇ ਘਰਾਂ 'ਚ ਬਿਠਾ ਦੇਣੇ ਆ ਇਹਨਾਂ ਨੇ। ਇਹ ਲੋਕ ਚੋਰ ਨੇ। ਭਲਾ ਪੁੱਛੋ ਕਿ ਜੇ ਜਿਹੜੀ ਚੀਜ਼ ਸਾਨੂੰ ਚਾਹੀਦੀ ਨਹੀਂ, ਇੱਕ ਲਹਿਰ ਨੇ ਇੱਕ ਇਹ ਹਾਂ ਪੱਖੀ ਪੱਖ ਇਹ ਵੀ ਲਿਆਂਦਾ ਕਿ ਅੱਜ ਹਰਿਆਣਾ ਦੇ ਪੰਜਾਬ ਜੱਫੀਆਂ ਪਾ ਰਿਹਾ। ਉਹ ਕਹਿੰਦੇ ਅਸੀਂ ਤਾਂ ਹਰਿਆਣਾ ਮੰਗਿਆ ਹੀ ਨਹੀਂ ਸੀ, ਆਪਾਂ ਦੋਨੇ ਭਰਾ ਇਕੱਠੇ ਹੋਏ ਕੇ। ਇਹ ਤਾਂ ਸਰਕਾਰਾਂ ਦੀਆਂ ਚਾਲਾਂ ਹੈਗੀਆਂ ਨੇ ਕਿ ਜਿਹੜੇ ਇਹ ਲੋਕ ਨੇ ਇਹ ਆਪਣੀਆਂ ਜਿਹੜੀਆਂ ਹੈਗੀਆਂ, ਇਹ ਨਹੀਂ ਕਿ ਇਕੱਲੇ ਪੰਜਾਬ ਵਾਸਤੇ, ਕੋਈ ਵੀ ਸੂਬਾ ਜਿਹੜਾ ਆਪਣੇ ਹੱਕਾਂ ਲਈ ਜਾਊਗਾ, ਕਿਉਂਕਿ ਅੱਜ ਉਹਨਾਂ ਨੂੰ ਅਡਾਨੀ ਅੰਬਾਨੀ ਬਹੁਤ ਪਿਆਰੇ ਨੇ, ਉਹਨਾਂ ਲਈ ਉਹ ਸਾਰੇ ਪੰਜਾਬ ਦੀ ਜ਼ਮੀਨ। ਮੈਂ ਕਹਿੰਦਾ ਵੀ ਦੁਨੀਆ ਕਹਿ ਰਹੀ ਹੈ ਕਿ ਐਡਾ ਘਟੀਆ, ਅੜੀਅਲ ਤੇ ਬਦਦਮਾਗ ਪ੍ਰਧਾਨ ਮੰਤਰੀ ਹਿੰਦੁਸਤਾਨ ਨੂੰ ਅਜੇ ਤੱਕ ਨਹੀਂ ਮਿਲਿਆ ਜਿਹੋ ਜਿਹਾ ਕਿ ਹੁਣ ਹੈ। ਉਹ ਸਿਰਫ ਤਿੰਨ ਬੰਦਿਆਂ ਨੂੰ ਖੁਸ਼ ਕਰਨ ਲਈ 135 ਕਰੋੜ ਲੋਕਾਂ ਦੀਆਂ ਹੱਥਾਂ ਤੋਂ ਰੋਟੀ ਖੋਹ ਰਿਹਾ ਹੈ। ਸੋ ਇਸ ਕਰਕੇ ਜਿਹੜਾ ਹੈਗਾ ਵੀ ਤੁਹਾਡੀਆਂ ਜ਼ਮੀਨਾਂ ਖਤਰੇ ਵਿੱਚ ਹੈ। ਜਿਹੜਾ ਇਹਨੇ ਉਹਦੀ ਇੰਨੀ ਗੂੜ੍ਹੀ ਚੁੱਪ ਧਾਰੀ ਹੋਈ ਹੈ, ਇਹਦਾ ਮਤਲਬ ਇਹ ਹੈ ਕਿ ਉਹ ਦੇਸ਼ ਦੇ ਹੱਕ ਵੱਢ ਕੇ ਦੇ ਚੁੱਕਾ ਹੈ। ਉਹ ਕਹਿੰਦਾ ਮੇਰੀ 56 ਇੰਚ ਦੀ ਛਾਤੀ ਹੈ। ਜੇ ਤਾਂ ਅਸੀਂ ਆਪਦੇ ਹੱਕ ਮੰਗਦੇ ਆਂ, ਜੇ ਤੇਰੀ ਭਾਈ 56 ਇੰਚ ਦੀ ਛਾਤੀ ਆ, ਤਾਂ ਚੀਨ ਦੇ ਗਲਵਾਨ ਘਾਟੀ ਦੇ ਵਿੱਚ ਜਦੋਂ ਸਾਡੇ ਇੱਕ Punjabi ਨੇ 20 ਚੀਨੀਆਂ ਨੂੰ ਕਾਬੂ ਕਰ ਲਿਆ ਸੀ, ਉਦੋਂ ਸਾਨੂੰ ਕਹਿੰਦੇ ਵੀ Punjabi ਬੜੇ ਬਹਾਦਰ ਹੈ। ਜੇ ਅਸੀਂ ਹੱਕ ਮੰਗਦੇ ਆ ਤਾਂ Punjabi ਮਾੜੇ ਆ। ਫਿਰ ਤੇਰੀ 56 ਇੰਚ ਦੀ ਛਾਤੀ ਤੋਂ ਅਸੀਂ ਕੀ ਲੈਣਾ ਬਈ? ਜੇ ਤੇ ਅਜੇ ਵੀ ਉਹ ਚੀਨ ਇਲਾਕਾ ਨੱਪੀ ਬੈਠਾ।